ਹੇ ਭਾਈ ਜੀ ਸੋ ਨਿਹਾਲ ਜੀ ਸਤਿ ਸ਼੍ਰੀ ਅਕਾਲ। ਤੋਂ ਧੰਨਵਾਦ ਕਰਦੇ ਆ ਜੀ ਸਰਦਾਰ ਚੇਤਨ ਸਿੰਘ ਜੋੜਾ ਮੱਜਰਾ ਦਾ ਮੰਤਰੀ ਸਾਹਿਬ ਦਾ ਕੱਜੂ ਮੱਜਰਾ ਸਾਹਿਬ ਦਾ ਤੇ ਆਪਣਾ ਜਿੰਨੇ ਸਾਰੇ ਪਿਆਰ ਕਰਨ ਵਾਲੀ ਜਨਤਾ ਸਾਰੇ ਟਰੱਕ ਆਪਰੇਟਰ ਨੇ ਉਹਨਾਂ ਦੇ ਸਦਕੇ ਹੀ ਆ ਜੀ ਸਾਰਿਆਂ ਦਾ ਧੰਨਵਾਦ ਕਰਦੇ ਆ ਜੀ ਤੇ ਇਹ ਲੋ ਇਹ ਤੁਹਾਨੂੰ ਸਰਬਸੰਮਤੀ ਨਾਲ ਬਣਾਇਆ ਗਿਆ ਜੀ ਕੋਈ ਇਲੈਕਸ਼ਨ ਹੋਏ ਨਹੀਂ ਜੀ ਤੁਹਾਡੇ ਨਹੀਂ ਸਰਬਸੰਮਤੀ ਨਾਲ ਬਣਾਇਆ ਗਿਆ ਜੀ ਔਰ ਤੁਸੀਂ ਆਪਣੇ ਪ੍ਰਤੀਨਿਧ ਡਰਾਈਵਰ ਵੀਰਾਂ ਨੂੰ ਕਿਸ ਰਹਿਲ ਦੇਣਾ ਚਾਹੁੰਦੇ ਹੋ? ਸਨੇਹਾ ਇਹ ਹੀ ਦੇਣਾ ਚਾਹੁੰਨਾ ਜੀ ਸਹਿਯੋਗ ਦੋ ਸਾਰਾ ਕੰਮ ਜਿਵੇਂ ਪਹਿਲਾਂ ਚੱਲਦਾ ਸੀ ਪਿਛਲੇ ਸਮੇਂ ਉਹ ਵੀ ਚਲਾਉਣ ਦੀ ਕੋਸ਼ਿਸ਼ਾਂਗੇ ਪੂਰਾ ਉਦੋਂ ਵੀ ਵਧੀਆ ਢੰਗ ਨਾਲ ਚਲਾਵਾਂਗੇ ਇਹਨਾਂ ਦੇ ਸਾਥ ਨਾਲ ਹੀ ਚੱਲਣਾ ਜੀ। ਹੋਰ ਤੁਹਾਡੇ ਵੱਲੋਂ ਕੀ ਕੀ ਉਪਰਾਲੇ ਕੀਤੇ ਜਾਣਗੇ ਜੀ ਪ੍ਰਦਾਨ ਕੀਤੀਆਂ ਤੁਹਾਨੂੰ? ਉਪਰਾਲੇ ਤਾਂ ਇੰਡਸਟਰੀ ਨਾਲ ਮੀਟਿੰਗ ਕਰਕੇ ਦੇਖਦੇ ਜੋ ਕੋਈ ਉਹਨਾਂ ਦੇ ਸਮੱਸਿਆ ਹੋ ਸੁਣੀਆਂ ਜਾਣਗੀਆਂ ਹੱਲ ਕਰੇ ਜੋ ਕੋਈ ਆਪਰੇਟਰਾਂ ਨੂੰ ਸਮੱਸਿਆ ਉਹ ਸੁਣੀਆਂ ਜਾਣਗੀਆਂ ਸਾਰਾ ਹੱਲ ਕਰਕੇ ਜੀ। ਕੰਮ ਨੂੰ ਰਜਗਾਰ ਆ ਲੋਕਾਂ ਦਾ ਮਿਲਣਾ ਚਾਹੀਦਾ ਹੱਕ ਬਣਦਾ ਜੋ ਆ ਹੱਕ ਕੋ ਦਵਾਵਾਂਗੇ ਜੀ ਬਈ ਬਾਈ ਅਸੀਂ ਦੇਖਿਆ ਗੱਡੀਆਂ ਖੰਨੇ ਤੋਂ ਆਉਂਦੀਆਂ ਨੇ ਜਿੱਥੇ ਖਾਲੀ ਹੁੰਦੀਆਂ ਨੇ ਤੇ ਦੂਜੀ ਫੈਕਟਰੀ ਚ ਮਾਰ ਮਾਰ ਕੇ ਲੈ ਜਾਂਦੀਆਂ ਨੇ ਉਹਦੇ ਲਈ ਤੋਂ ਤਾਂ ਤੁਹਾਨੂੰ ਘਟਾ ਦਾ ਪਿੰਡ ਹੀ ਆ ਜੀ ਘਟਾ ਜੀ ਇਹੀ ਗੱਲ ਦੀ ਸਪੱਸ਼ਟ ਹੈ ਜੀ ਇਹੀ ਗੱਲ ਦੀ ਲੜਾਈ ਆ ਪਹਿਲਾਂ ਵੀ ਇੰਡਸਟਰੀ ਨਾਲ ਇਹੀ ਗੱਲ ਦਾ ਰੋਸ ਸੀ ਇਹੀ ਮਸਲਾ ਹੱਲ ਕਰਦੇ ਆ ਜੀ ਤੁਸੀਂ ਕਿੰਨੀ ਦੇਰ ਜੇ ਇਸ ਮਸਲੇ ਦਾ ਹੱਲ ਕਰ ਦੋ ਕਰਦੇ ਵੀ ਕੋ 10-15 ਦਿਨਾਂ ਚ ਜਲਦ ਤੋਂ ਜਲਦ ਕਰਦੇ ਟਰਾਂਪੋਰਟ ਕਰਨੇ ਹਾਂ ਜੀ ਮੈਨੇਜਰ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਟੋਲੀ ਜੀ ਨੂੰ ਮਤਲਬ ਹੈ ਕਿ ਉਨ੍ਹਾਂ ਦਾ ਪ੍ਰਦਾਨ ਖਾ ਪਹੇ ਗਿਆ ਹੈ ਇਹ ਸਾਡੀ ਟਰੱਕ ਯੂਨੀਅਨ ਵਾਸਤੇ ਬਹੁਤ ਵਧੀਆ ਕੰਮ ਹੋਇਆ ਹੈ ਤੇ ਅਸੀਂ ਸਾਰੇ ਵੱਖ-ਵੱਖ ਸੰਸਥਾਵਾਂ ਤੋਂ ਜਿੰਨੇ ਵੀ ਲੋਕ ਆਏ ਨੇ ਸਾਡੇ ਟਰੱਕ ਯੂਨੀਅਨ ਤੋਂ ਵੀ ਜਬ ਬਾਹਰੋਂ ਅੰਦਰੋਂ ਕਿੱਥੋਂ ਵੀ ਸਾਰੇ ਸੰਗਤ ਆਈਆਂ ਨੇ ਸਾਰਿਆਂ ਦਾ ਬਹੁਤ-ਬਹੁਤ ਤਹਿਦਿਲੋ ਧੰਨਵਾਦ ਕਰਦੇ ਹਾਂ ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਕੰਪਿਊਟਰ ਨੂੰ 8890 ਦਾ ਪ੍ਰਦਾਨ ਪੜਾਇਆ ਗਿਆ ਹੈ ਮੈਂ ਸਭ ਤੋਂ ਪਹਿਲਾਂ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਜੀ ਔਰ ਮੈਂ ਇਹ ਆਸ ਰੱਖਦਾ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਣਾ ਕਿ ਅੱਜ ਤੋਂ ਤਿੰਨ ਚਾਰ ਪਹਿਲਾਂ ਪੰਜ ਛੇ ਮਹੀਨੇ ਪਹਿਲਾਂ ਜੋ ਆਪਾਂ ਲੋਕਾਂ ਨੂੰ ਕੰਮ ਦਿੱਤਾ ਸੀ ਉਸ ਤੋਂ ਵੀ ਵਿਵਧ ਕੰਮ ਦਵਾਵਾਂਗੇ ਔਰ ਜੋਲੀ ਦੇ ਨਾਲ ਡਟ ਕੇ ਖੜਾ ਖੜੇ ਆ ਔਰ ਖੜੇ ਵੀ ਰਹਾਗੇ ਜੋ ਬਾਹਰੀਆਂ ਗੱਡੀਆਂ ਆਉਂਦੇ ਉਹਦਾ ਵੀ ਅਸੀਂ ਬੈਠ ਕੇ ਮਸਾ ਹੱਲ ਕਰਾਂਗੇ ਇੰਡਸਟਰੀ ਦਾ ਮੇਡ ਇਨ ਕਰਾਂਗੇ ਉਹਨਾਂ ਨੂੰ ਪਰੰਤੋਂ ਰੋਕਾਂਗੇ ਸਾਡੀਆਂ ਲੋਗੋ ਟਰੱਕ ਹੀ ਹੁੰਦੀਆਂ ਜਿਹੜੀਆਂ ਗੱਡੀਆਂ ਦਾ ਸੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਾਲ ਦਵਾਵਾਂਗੇ ਉਦੋਂ ਜਿਹੜਾ ਫालतू ਮਾਲ ਹੋਏਗਾ ਉਹ ਬਾਹਰ ਦੀ ਗੱਡੀ ਨੂੰ ਬਾਅਦ ਚ ਪੜਾਇਆ ਜਾਏਗਾ ਪਹਿਲੋ ਟਰੱਕ ਹੀ ਹੁੰਦੀ ਗੱਡੀ ਸਭ ਤੋਂ ਪਹਿਲ ਦੇ ਆਧਾਰ ਤੇ ਭਰੀ ਜਾਏਗੀ